ਇਹਦਾ ਧੱਕਾ ਥੋੜਾ ਵੀ, ਥੋੜਾ ਧੱਕਾ ਹੈ।
ਹੈਂ?
30 ਤਾਂ ਨਹੀਂ ਹੈਗੀ ਬੱਕਰੀ ਇਹ।
ਅੱਛਾ।
ਨਾ ਬੱਕਰੇ ਨਾਲ ਨਾ ਹੋੜੀ ਹੂੰ।
ਅੱਛਾ।
ਜਾਂ ਵੀ ਵਿਕਣਾ ਤਾਂ ਤਾਂ ਦਾ ਮੁੱਲ ਹੀ ਹੈ।
ਤੂੰ ਮਾਂ ਦਾ ਮੁੱਲ ਲਵਾ ਫਿਰ।
ਜਿਹੇ ਜਿਹਾ ਧਨ ਹੈ।
ਇੱਥੇ ਤੂੰ ਹੀ ਨਾ ਉੱਥੇ ਅਸੀਂ ਖੜੇ ਹਾਂ।
ਤੈਨੂੰ ਪਤਾ।
ਕੀ ਪਤਾ ਥੋੜਾ ਥੋੜੀ ਕਿਵੇਂ ਗੱਲ ਕਹਿੰਦੇ ਹੋ, ਮੈਂ ਕੀ ਗੱਲ ਕਹਿੰਦਾ ਹੁਣ ਕੀ ਪਤਾ ਲੱਗਦਾ।
ਪਰ ਫਾਈਨਲ ਚ ਮਿੰਟ ਚ ਇਤਨਾ ਟਾਈਮ ਆਪਾਂ ਨੂੰ ਨਹੀਂ ਲਾਉਂਦੇ।
ਫਾਇਦਾ ਨਹੀਂ ਕਰਦੇ ਯਾਰ, ਕਾਹਨੂੰ ਫਾਇਦਾ ਕਰਦੇ ਯਾਰ, ਨੰਗੀ ਕਰਦੇ ਗੱਲ ਨੂੰ।
ਹੁਣ ਤੇ ਬਸ ਯਾਰ ਬੱਚਾ ਸਣੇ ਪੱਟ ਦੇ ਪੱਟ ਦੁਬਾਰਾ ਫੜ ਪੱਟ ਫੰਡਰ ਲਗਾਵੇਂ ਦੇਣਦਾਰ ਪੱਟ
ਯਾਰ ਭਾਵੇਂ
ਉਹ ਯਾਰ ਮੈਨੂੰ ਨਹੀਂ ਚਾਹੀਦੀ, ਮੈਂ ਤੈਨੂੰ ਨਹੀਂ ਚਾਹੁੰਦਾ, ਚਾਹ ਸੂਣ ਵਾਲੀ ਨਹੀਂ ਨਿਕਲੀ।
ਪੱਟ ਪੱਟ ਦੇ।
ਇਹਨੂੰ ਪਤਾ ਮੇਰਾ ਸਾਰੇ ਸੌਦੇ ਮੇਰੇ ਨਹੀਂ ਹੋਏ, ਮੈਂ ਸੂਣ ਵਾਲੀ ਲਊਂ ਜਾਂ ਤੈਨੂੰ ਚਾਹੂੰ।
ਚਾਚੇ ਫੰਡਰ 30,000 ਦੀ ਦੁਕਾਨਾਂ ਯਾਰ, ਇਹ ਕਿੱਥੇ ਬਾਜ਼ਾਰ 'ਚ ਕਿਹੜੇ ਚ ਲਿਆਉ ਯਾਰ।
ਆ ਦਿਖਾ ਬੱਚਾ ਵੀ ਲੈ ਲਿਆ। ਉਹ ਬੱਚਾ ਤੇ ਕਹਿ ਰਹੇ ਪੱਟ ਨਿੰਦਰੇ ਬਰਾਬਰ ਦਾ ਬੱਚਾ ਹੈ ਚੋਣ ਉਹ ਹੋ ਜਾਊਗਾ ਤਾਂ ਵੀਰੇ ਤੇ ਬਣਾ ਕੇ ਨਾ ਵੀਰੇ ਐ ਛੱਡ ਕੇ ਖੜੀ ਇੱਖਣਾ ਤਾਂ ਇੱਖਣੇ ਵਾਲੇ ਗੱਟ ਵੀ ਨਹੀਂ ਪਾਇਆ। ਸੋਨੇ ਦੇ ਕੋਈ ਪਾਉਣ ਦੀ ਲੋੜ ਨਹੀਂ ਹੈਗੀ।
ਚਲ ਗੱਠ ਨਾਲ ਕਿਹੜਾ ਜ਼ਿਆਦੇ ਵਿਕੂ।
ਹਾਂ ਝੋਲੇ ਪਾਉਣਾ ਜ਼ਿਆਦਾ ਵਿਕੂਗੀ ਆਪਣੀ। ਦੇਖ।
ਜਦ ਜਿਸਦਾ ਫਿਰ ਪਹਿਲੀ ਮੇਰਾ ਮੂੰਹ ਮੰਨਦਾ ਯਾਰ, ਹੁਣ ਮੈਂ ਕੀ ਕਹਾਂ ਯਾਰ।
देख छोटे भाई, वापस वही तू भी वही है, मैं भी नहीं, मैं भी जहाँ चाहिए देनी।
ਫੋਨ ਤਾਂ ਇੱਕੋ ਹੀ ਹੈ ਕਿਹੜਾ ਮਰਜ਼ੀ ਆ।
हाँ बस बस जहाँ मैं भी चाहिए नु देनी है।
ਹਾਂ ਦੇ ਦੇ ਕੋਈ ਚੱਕਰ।
चले मैं भी नहीं रखनी बात
ਨਾ ਨਾ ਠੀਕ ਆ।
ਦੱਸ ਦੇ ਬਸ।
है नहीं।
ਇਹਨੇ ਵਿਚਾਰੇ ਤੋਂ ਪੈਸੇ ਕਮਾਉਣੇ ਨੇ ਯਾਰ, ਰੋਟੀ ਦਾ ਫਿਰ ਕੁੱਲ ਨਹੀਂ ਕਮਾਉਣੀ ਆ।
ਕਮਾਓ ਯਾਰ ਦੇਣ ਵਾਲੀ ਆ।
ਇੱਕ ਤੇਰੀ ਆਹ ਦੇਖ ਲੈ, ਆਹ ਦੇ ਮੇਰਾ।
ਤੂੰ ਪਹਿਲਾਂ ਇਹਦਾ ਗੱਲ ਆ, ਮੈਂ ਨਾ ਸਾਰੇ ਲੈ 10,000 ਨੂੰ ਲੈ ਸਾਰੇ ਹੀ ਲੈ, ਵਿੱਚ ਇਹ ਲੈ, ਵਿੱਚ ਆਹ ਲੈ ਵੀਰੇ 10,000 ਨੂੰ
ਚੱਲੀ ਜਾਂਦਾ।
10,000 ਨੂੰ ਕਿਹੜੇ ਕਿਹੜੇ ਕਹਿੰਦਾ ਤੂੰ?
ਸਾਰੇ ਹੀ ਲੈ।
ਸਾਰੇ
12 ਨਾਗ ਨੇ, 12 12 ਨਾਗ ਲਾਉਂਦਾ 10,000 ਨੂੰ, 1,20,000 ਰੁਪਏ ਦੋ, 10,000 ਸਾਂਭੋ।
ਆ ਬੱਚੀ ਆ ਪੈ ਗਏ।
ਹੈਂ?
ਸਾਰੇ ਜਿਹੜੇ ਮਾੜੇ ਨੇ ਕੋਈ ਛੱਡ ਲਾਂਗੇ ਪਿੱਛੋਂ, ਜਿਹੜੇ ਡਾਊਨ ਨੇ ਉਹ ਕੱਢ ਦੇ ਡਾਊਨ।
ਸਾਰੇ ਕਿਹੜੇ ਵਿੱਚ ਹੀ ਨੇ, ਹੁਣ ਵਿੱਚ ਆਹ ਹੀ ਪੈਂਦੇ ਵਿੱਚ 25,000 ਵਾਲੀ ਨਹੀਂ ਆ।
ਚੱਲ ਦੇ ਸਾਰੀ ਜਾਂਦਾ ਆਹ ਬਸ ਨਿਬੇੜਦਾ ਹੁਣ।
ਇਹ ਨਹੀਂ ਯਾਰ।
ਬਸ ਨਵੇੜ ਦੇ, ਤੂੰ ਹੀ ਨਵੇੜਨਾ ਠੀਕ।
ਲੈ ਫੜ ਆ ਲੈ। ਕਿੰਨਾ ਲਾਇਆ ਸੀ ਮੈਂ? 21 ਯਾਰ।
ਸਾਡੇ
ਸਾਢੇ 21 ਕਰਤਾ ਸੀ।
ਕੀ ਕਰ ਮੈਂ ਚਾਰ ਜੀ ਚਾਰ ਤਾਂ ਉੱਤੇ ਲੈ ਭਾਈ।
21 ਦਾ ਮੈਂ ਕਰਤਾ ਸੀ। ਨਾ ਫੜ।
ਬੋਲ।
ਸਾਢੇ 21 ਦੀ ਬੱਕਰੀ ਦੇ। ਉਹ ਗਏ ਮੈਨੂੰ ਰਾਹ ਤਾਂ ਪਾ ਦੋ ਯਾਰ, ਇਹ ਵਿਚਾਰਾ ਮਾਰਨਾ ਯਾਰ।
ਹੁਣ ਮੈਂ 35,000 ਮੰਗ ਕੇ 30 ਹੈਗਾ ਤਾਂ 5 ਅੱਠਾ ਘੱਟ ਗਿਆ।
30 ਦਾ ਨੀ ਬੱਕਰੀ ਤੇਰਾ ਹੈਗੀ ਆ ਨਾ। ਇਹਦਾ ਧੱਕਾ ਥੋੜਾ ਵੀ, ਥੋੜਾ ਧੱਕਾ ਹੈ।
ਹੈਂ?
30 ਤਾਂ ਨਹੀਂ ਹੈਗੀ ਬੱਕਰੀ ਇਹ।
ਅੱਛਾ।
ਨਾ ਬੱਕਰੇ ਨਾਲ ਨਾ ਹੋੜੀ ਹੂੰ।
ਅੱਛਾ।
ਜਾਂ ਵੀ ਵਿਕਣਾ ਤਾਂ ਤਾਂ ਦਾ ਮੁੱਲ ਹੀ ਹੈ।
ਤੂੰ ਮਾਂ ਦਾ ਮੁੱਲ ਲਵਾ ਫਿਰ।
ਜਿਹੇ ਜਿਹਾ ਧਨ ਹੈ।
ਇੱਥੇ ਤੂੰ ਹੀ ਨਾ ਉੱਥੇ ਅਸੀਂ ਖੜੇ ਹਾਂ।
ਤੈਨੂੰ ਪਤਾ।
ਕੀ ਪਤਾ ਥੋੜਾ ਥੋੜੀ ਕਿਵੇਂ ਗੱਲ ਕਹਿੰਦੇ ਹੋ, ਮੈਂ ਕੀ ਗੱਲ ਕਹਿੰਦਾ ਹੁਣ ਕੀ ਪਤਾ ਲੱਗਦਾ।
ਪਰ ਫਾਈਨਲ ਚ ਮਿੰਟ ਚ ਇਤਨਾ ਟਾਈਮ ਆਪਾਂ ਨੂੰ ਨਹੀਂ ਲਾਉਂਦੇ।
ਫਾਇਦਾ ਨਹੀਂ ਕਰਦੇ ਯਾਰ, ਕਾਹਨੂੰ ਫਾਇਦਾ ਕਰਦੇ ਯਾਰ, ਨੰਗੀ ਕਰਦੇ ਗੱਲ ਨੂੰ।
ਹੁਣ 23,000 ਦੀ ਲੈ ਜਾਓ ਜੀ।
ਲੈ ਲੈ ਤੂੰ ਸੌਦੇ ਆ ਬੜੀਆ ਛੋਟੇ ਭਾਈ।
ਨਾ ਨਾ ਥੱਲੇ ਆਇਆ 25 ਤੋਂ ਯਾਰ।
2500 ਦੇਣੀ ਫੇਰ ਤੱਟ ਵੇਚੀ ਗਿਆ ਸੀ ਨਾ ਵੇਚੀ ਫਿਰ ਕੀ ਫਾਇਦਾ ਉਹ ਚੱਕ।
ਪੱਕੀ ਦੇ। ਮੈਂ ਕਿਹਾ ਯਾਰ ਥੋੜੀ ਯਾਰ ਇਹ ਤਾਂ ਧੱਕਾ ਥੋੜਾ ਯਾਰ।
ਤਵੇਂ ਧੱਕਾ ਨਹੀਂ ਜਮਾ ਬੰਦਾ ਕਹਦੇ ਧੱਕਾ ਫਿਰ ਧੱਕਾ ਫਿਰ ਧੱਕਾ ਹੀ ਕਹਿ ਦਾਂਗੇ।
ਧੱਕਾ ਫਿਰ ਮੈਂ ਅੰਦਰ ਆਇਆ ਧੱਕਾ ਹੈਗਾ ਯਾਰ, ਬੱਕਰਾ ਲਾ ਲਾ ਤੂੰ।
ਛੋਟਾ ਭਾਈ ਤੇ ਚਲਾਇਆ ਵੀ ਬਹੁਤ ਪਿਆ ਉੱਚਾ ਮੰਡੀ ਦਾ
ਇਹਦੇ ਯਾਰ ਇਹਦੇ ਵੀ ਦੋ ਪੈਸੇ ਨੇ।
ਕਿੱਥੇ ਜਾਣਾ ਤੇ ਲੈ ਕੇ ਮਾਲ?
ਉੱਚਾ ਮੰਡੀ।
ਓਏ ਇਹਨੂੰ ਦੋ ਪੈਸੇ ਚਾਹੀਦੇ ਵਿਚਾਰੇ ਨੂੰ।
ਸਭ ਨੂੰ ਚਾਹੀਦੇ ਆ।
ਤਾਂ ਕਿਰਾਇਆ ਤਾਂ ਹੁਣ ਸਾਨੂੰ ਵੀ ਬਥੇਰਾ ਪੈ ਗਿਆ।
ਚਲ ਕਿਰਾਇਆ ਪਾ ਕੇ ਫੇਰ ਹੀ ਆਉਣਾ ਯਾਰ, ਫੇਰ ਕੋਈ ਯਾਰ ਆਉਣਾ ਨਹੀਂ ਕੋਈ ਵੀ ਯਾਰ।
ਚਲੋ ਤਾਂ ਕੋਈ ਚੱਕਰ ਨਹੀਂ।
ਲੈ ਫੜ।
ਦੱਸੋ ਜੀ।
22,000 ਦੀ ਬੱਕਰੀ ਪਾ।
ਨਹੀਂ ਦੇਣੀ, ਆ ਲਓ।
ਉਹ ਕਿੱਥੇ ਦੇ ਮੇਰਾ ਹੁਣ ਆ ਦੱਸ ਦੇ।
ਚਲੇ ਤੇਰੀ ਚੀਜ਼ ਹੈ ਫਿਰ।
28,000 ਦੀ ਲੈਣੀ।
ਓ ਯਾਰ, ਤੂੰ ਤਾਂ ਸੌਦੇ 'ਚ ਵੜਦਾ ਸੀ ਯਾਰ, ਛੋਟੇ ਭਾਈ, ਬਸ ਸਵਾਦ ਵਾਲੀ ਗੱਲ ਨਹੀਂ।
ਫਿਰ ਸਵਾਦ
ਨਹੀਂ, ਆਪਾਂ ਸਿੱਧੀ ਰਾਤ ਹੈ।
ਸਵਾਦ ਤਾਂ ਵੀਰੇ
ਉੱਥੇ ਵੀ ਘਰ ਆਪਣਾ ਹੀ ਆ, ਉਰੇ ਵੀ ਹੈ ਆਪਣੇ ਦੋ ਜਣਾ ਗੱਲ। ਚੱਲ ਭਾਈ ਸਰ, ਛੱਡ ਭਾਈ ਇਹਦਾ।
ਤਾਂ ਕੇਰਾਂ ਛਾਲ ਮਾਰ, ਕੇਰਾਂ ਛਾਲ ਮਾਰ ਬਸ।
ਤੇਰਾ ਮਾਰ।
ਉਹ ਚਾਚਾ ਉਹੀ ਗੱਲ ਨਹੀਂ ਵੀ ਭਾਈ ਖੜਾ ਹੁਣ।
ਉਹ ਨਹੀਂ ਵੀ ਬਾਬੇ ਦੇ ਰਾਤ ਗੱਲ।
ਹੁਣ ਸੌਦਾ ਹੈ ਉਹ ਸੌਦੇ ਹੋਣਾ ਹੋਇਆ ਹੁੰਦਾ।
ਉਹ ਮਾਰੇ ਦੇ ਕੰਨ ਤੇ। ਡਾਊਨ ਹੋਇਆ ਖੜਾ।
ਨਹੀਂ ਮਡੋਨ ਨੇ ਗੱਲ ਕੀ ਹੈ? ਮੈਂ ਭਖਾਂ ਕਿਹੜੇ ਹਿਸਾਬ ਨਾਲ?
ਲੈ ਲੈ ਲੈ, ਤੂੰ ਭਰ ਦੇ ਆ।
ਲੈ ਫੜ।
ਚੱਲ ਤੇ ਚੱਲ ਤੇ ਲੈ।
ਆ ਫੜੀ।
ਦੱਸ ਦੇ ਬਸ ਕਿੰਨੇ ਨੇ।
ਫੜੀ ਆ ਅੱਧੇ ਆ ਫੜ।
ਏਸੀਆਂ 'ਚ ਗਰਮੀ ਲੱਗੀ ਜਾਂਦੀ ਤੂੰ
ਉਹੀ ਤਾਂ ਗੱਲ ਆ।
ਲੈ ਲੈ ਫੜ, ਪੂਰੇ ਕਰ ਲੈ, ਕੰਮ ਕਰਨ ਮਰਜ਼ੀ ਕਰ ਲੈ ਯਾਰ।
ਨਾ ਐ ਥੋੜੀ ਕਰਨੇ ਆ।
ਨਹੀਂ ਕਰ, ਤੂੰ ਕਰ ਯਾਰ।
ਨਹੀਂ ਮੈਂ ਤਾਂ ਹੋਰ ਲੈ ਆਇਆ।
ਹੋਰ ਕੋਈ ਹੋਰ ਗੱਲ ਕੀ ਹੈ?
ਕੋਈ ਗੱਲ ਨਹੀਂ ਤੂੰ।
ਐ ਨਹੀਂ ਨਾ ਗੱਲ ਹੁੰਦੀ।
ਐ ਚਾਚਾ।
ਜਾਂਦੀ ਭਾਅ ਦਾ ਮੋਦੀ ਵਿਕਣਾ ਨਾ। ਇਹ ਫਿਰ ਬੰਦਾ ਮਾਰਨਾ।
ਮਾਰਦੇ ਤਾਂ ਨਹੀਂ ਹੈਗੇ ਤੂੰ ਬਾਅਦ।
ਛੋਟਾ ਜਿਹਾ।
ਜਾਂ ਫਿਰ ਇਹਨੂੰ ਚੱਕ ਦਿੰਦੇ ਆ, ਫਿਰ ਐ ਕਰ ਤੂੰ ਕਿਹਨੂੰ ਪੈਸੇ ਖੋ।
ਨਾ ਨਾ, ਐ ਥੋੜੀ ਕੌਣ।
ਭਾਈ ਕੌਣ ਫਿਰ ਭਾਈ ਗੱਲ ਤਾਂ ਰੱਖਦੇ ਨੇ
ਭਾਈ ਵਾਲੇ ਰੱਖੋ ਫਿਰ, ਭਾਈ ਤੋਂ ਭਾਈ ਵਾਲਾ ਰੱਖੋ।
ਜਾਂਦੀ ਮੇਰਾ ਭਰਾ ਹੈ ਨਾ, ਵੇਖੋ ਵੀ ਇੱਕ ਨੂੰ ਆਪਾਂ ਮਾਰ ਦਈਏ, ਇੱਕ ਨੂੰ ਆਪਾਂ ਖਾ ਲਈਏ। ਜਾਂਦੀ ਇਹਨੂੰ ਰੋਟੀ ਵੀ ਦੋ ਵਿਚਾਰੇ ਨੂੰ, ਆਪ ਦੀ ਰੋਟੀ ਵੀ ਰੱਖੋ।
ਸਹੀ ਗੱਲ।
ਮੇਰਾ ਪਰ ਇੱਕ ਨਾਲ ਨਾ ਤੁਸੀਂ ਉਹ ਪੰਗਾ ਉਹ ਕਰਿਆ ਕਰੋ।
ਤੂੰ ਦੱਸ ਦੇ ਬਾਅਦ ਚ ਆਉਂਗੇ ਨਹੀਂ ਬਸ।
ਮੈਂ ਤੈਨੂੰ ਜਿਹੇ ਜਿਹਾ ਸਿੱਧਾ ਐਂ ਦੱਸ ਦੇ, ਆਹ ਟੋਏ।
ਹਾਂ, ਤੂੰ ਐ ਦੱਸ ਵੀ ਇਦੋਂ ਘੱਟ ਬੰਦੇ ਯਾਰ।
ਮੈਂ ਤੇਰੇ ਮੂੰਹ ਨੂੰ ਦੇਖ ਕੇ ਮੈਂ ਚਲੋ ਉਧਰ ਵੀ ਟੋਏ ਉਹ ਨਹੀਂ।
ਮਨੋ ਤੁਸੀਂ ਰੋਜ਼ ਯਾਰ।
ਚੱਲ ਅੱਲਾ ਰਾਜੀ ਰੱਖੇ।
ਉਹ ਯਾਰ ਆ ਮੈਂ ਕੋਲ ਕਰੀ।
ਜਿਆਦਾ ਬੜਿਆ ਰਹੇ ਮੰਨਿਆ ਸੀ ਨਾ।
ਯਾਰ ਗਾਹਕ ਲੱਗਾ ਮਾਰ ਦੂੰਗਾ।
ਬਸ ਫਿਰ
ਫਿਰ ਇਹ ਕਹੂੰ ਮੈਂ ਤੇ ਖੜ ਜਾ, ਥਾਪੀ ਮੈਂ ਮਾਰ ਤੇ ਚਲੋ ਮੈਂ ਕਹਾ ਥਾਪੀ ਮੈਂ ਮਾਰ ਦਿੰਦਾ।
ਹਾਂ।
ਜਿਹਨੇ ਨਾ ਚੱਲੀ ਫਿਰ ਬੇਇੱਜ਼ਤੀ ਕਿਹਦੀ ਹੈ?
ਚੱਲੂ ਹਾਂ, ਅਸੀਂ ਚੱਲਦੇ, ਇਹ ਵੀ ਚੱਲੂ ਇਹ।
ਹੈਂ?
ਜਾਂ ਹੁਣ ਤੈਨੂੰ ਵਿੱਚ ਖੜਾਇਆ ਚੱਲਾਂ।
ਤੇਤੋਂ ਨਹੀਂ ਬਾਹਰ ਆ ਗਿਆ ਇਹ।
ਯਾਰ ਨਹੀਂ, ਜਿਹੜੀ ਤੂੰ ਗੱਲ ਕਹੀ ਹੈਗੀ, ਉਹ ਗੱਲ ਮੈਂ ਤੇਰੇ ਨਾਲ ਸਹਿਮਤ ਆ। ਸਰ ਬੱਕਰੀ ਭੈਣ ਦੇ 2 ਲੱਖ ਦੀ ਵਿਕਦੀ ਹੈ।
ਹਾਂ।
ਪਰ ਇਹ ਨਹੀਂ 2 ਲੱਖ ਦੀ ਹੈਗੀ।
ਇਹ ਹੁੰਦੀ ਵੇ ਇੱਥੇ ਕਾਹਨੂੰ ਲੈ ਕੇ ਆਉਂਦੇ ਆਪਾਂ 2 ਲੱਖ ਵਾਲੀ?
ਇਹ ਬਾਈ ਤੂੰ ਦੇਖਣਾ, ਦੇਖ ਹਟ ਜਾਣਾ ਮੇਰੇ ਕੱਢ।
ਹਾਂ, ਬਾਬਾ ਗੱਲ ਇੱਕੋ ਹੀ ਹੋਵੇ, ਉਹ ਤੋਂ ਬਾਅਦ ਆਪਾਂ ਉਹ ਨਹੀਂ ਕਰਨੀ, ਬਸ ਗੱਲ ਫੇਕ ਫਾਈਨਲ ਬਸ।
ਕਢਾ ਲੈਨੇ ਆ, ਦੋ ਨੋਟ ਕਢਾ ਲੈਨੇ ਆ।
ਤੂੰ ਬਾਈ ਲੈ, ਬਾਈ ਦੇ ਦੇ, ਸਹੀ ਹੈ।
ਆ ਫੜੋ, ਇਹਦਾ ਕਹੀ ਜਾਵਾਂ ਹੁਣ ਫੜ ਚਾਈ ਯਾਰ, ਨਾ ਹੁਣ ਨਾ ਮੋੜੀ 23,000 ਦੀ ਬੱਕਰੀ ਪਾ ਯਾਰ।
ਨਹੀਂ ਦੇਣੀ।
ਠੀਕ ਆ।
ਨਹੀਂ ਦੇਣੀ।
ਠੀਕ ਠੀਕ।
ਨਹੀਂ ਨਹੀਂ ਵੀਰੇ, ਕਿੱਥੇ ਠੀਕ ਆ, ਠੀਕ ਦੇ ਦਿੰਦੇ ਆਪਾਂ। ਠੀਕ ਵਾਲਾ ਕੰਮ ਆਪਾਂ।
ਲੈ ਬਸ, ਚੱਲ ਛੱਡ।
ਉਹ ਥਾਪੀ ਦਾ ਮਰੀ ਨਹੀਂ ਯਾਰ।
ਮੈਨੂੰ ਨਹੀਂ ਬਚਣਾ।
ਥਾਪੀ ਮੈਂ ਮਾਰੂੰਗਾ ਹੇਠ ਗਾਣੇ ਥਾਪੀ ਖੜ ਜਾ ਆ, ਡੰਡਾ ਫੜਾ ਯਾਰ, ਛੱਡ ਦੇ ਡੰਡਾ ਜੀ ਮਾਂ।
ਉਹ ਬਚੂਗੀ,
ਸਦੀ
ਕੋਈ ਗੱਲ ਨਹੀਂ, ਰਸਤਾ ਕਹਿੰਦਾ ਮੈਂ ਮੰਨੂ ਨਾ, ਰਿਸ਼ਤੇਦਾਰ ਹੈ ਆਪਣਾ ਵੀ, ਰਿਸ਼ਤੇਦਾਰ ਹੈ ਇਹ।
ਆਪਾਂ ਰਿਸ਼ਤੇਦਾਰ।
ਤਾਂ ਮੈਨੂੰ ਪੱਟ ਜੇ ਮਾਰ ਲੈਣ ਦੇ, ਲਾ ਹੁਣ ਪੱਟ ਦੇ ਬੱਕਰੀ ਵਿਕੂ ਤੇਰੀ।
ਕੇਰੇ ਮਾਰੀ ਫਿਰ ਉਹਨਾਂ ਉੱਥੇ।
ਆ ਫੜ, ਇੱਕ ਵਾਰੀ ਜੇ ਨਿਬੇੜਦਾ।
ਹਾਂ ਹਾਂ।
ਵੇਟ ਚਾਚਾ।
ਕੇਰੇ ਮਾਰ।
ਫਿਰ ਤੂੰ ਨਾ ਮੈਨੂੰ ਦੇਖੋ ਛੇ ਮੂੰਹ ਕਰੀ ਜਾਂ ਮੈਨੂੰ ਪਰਾਂ ਟੱਕਰੇ, ਮੈਨੂੰ ਵਿੱਚ ਨਾ ਵਾੜ।
ਹਾਂ, ਫਿਰ ਆਪਦੀ ਆਪੇ ਲੈ ਲੈ। ਕੇਰੇ ਮਾਰ।
ਜਾਇਜ਼ ਵੀ ਹੋਵੇ ਨਾ।
ਹਾਂ, ਜਾਇਜ਼ ਤਾਂ ਦੇਖ।
ਜਾਇਜ਼ ਤਾਂ ਕਿਸੇ ਨੂੰ ਕਹਿ ਉੱਥੇ ਹੀ ਆਉਣੀ ਆ।
ਜਾਂ ਜਿਹਨੂੰ ਦੱਸ ਗੱਲ ਵੀ ਦੇਖਾ, ਉੱਥੋਂ ਤੱਕ ਉੱਥੋਂ ਕਢਾਉਣੀ ਪਊ, ਮੈਂ ਕਢਾਊਂਗਾ ਥੋੜਾ ਡੰਡੇ ਨਾਲ।
ਚੱਲ ਕੋਈ
ਜਦੋਂ ਤੂੰ ਬੰਦੇ ਨਾਂ ਲੈ ਲਿਆ।
ਹਾਂ।
ਹੁਣ ਤਾਂ ਮੈਂ ਜਮੀ ਘਟਾਊਂਗਾ, ਤੂੰ ਮੇਰਾ ਨਾਂ ਲੈ ਦੀ, ਉਹਨੇ ਵੇਚਤੀ ਯਾਰ।
ਉਹਦਾ ਕੋਈ ਜਗ੍ਹਾ ਦੇਖਦੇ ਹੁਣ।
ਉਹ ਦੇਖੀ ਜਾਂਦੇ ਨੇ।
ਹਾਂ।
ਲੈ ਫੜ, ਇੱਕ ਇੱਕ ਜੀ ਨਿਬੇੜਦਾ ਨਾ, ਫੜ ਨਿਬੇੜਦਾ ਓਏ, ਤੂੰ ਕਦਰ ਕਰਦੀ ਕਦੇ ਭੱਜਣਾ ਜਾਈ। ਮੈਂ ਕਿਹਾ ਮੈਂ ਲਵੀ ਲੱਗਾ ਪਿਆ ਹੁਣ ਯਾਰ, ਕਮਲ ਲਵੀ ਲੱਗਾ ਪਿਆ।
ਚੱਲ ਤੇਰੀ ਪਾਚੇ ਪੋਚੇ ਨਹੀਂ ਮੋੜ ਦੇ।
ਹਾਂ, ਲਾ ਫੜ।
ਬੋਨੀ ਰਹਿਣੀ ਭਾਈ।
ਹਾਂ ਫੜ, 24,000 ਦੀ ਬੱਕਰੀ ਹੋ ਗਈ ਓਏ।
ਲੈ ਜਾਓ ਜੀ, ਲੈ ਜਾਓ।
ਐਂ ਦੀ ਬੱਕਰੀ ਕਿਆ ਓਏ, ਤੈਨੂੰ ਮੈਂ ਕਿਹਾ ਨਹੀਂ ਕਿ ਮੈਂ ਕਿਹਾ ਗੱਲ ਹੋ।
ਬੱਕਰੀ ਦਿਖਾ।
ਆ ਠਾਲੀ ਬੱਤ ਬੱਕਰੀ।
ਹਾਂ ਹਾਂ, ਭਾਗ ਗਿਆ, ਆਏ ਹਾਏ।
ਹੁਣ ਸਵਾਦ ਲਿਆਂਦਾ ਜਦ ਨਾ ਨੀਵੀਂ ਪਾਈ ਹੋਈ।
ਕਿਉਂ? ਸਵਾਦ ਮੈਨੂੰ ਟਿਕਾਣੇ ਜਾ ਕੇ ਸਵਾਦ ਆਉਂਦਾ ਹੁੰਦਾ ਯਾਰ, ਜਦੋਂ ਮੂਹਰੋਂ ਬੰਦਾ ਰਾਹ ਦੇ ਦੇ।
ਹਾਂ।
ਫੇਰ ਸਵਾਦ ਆਉਂਦਾ।
ਉਹ ਵੀ ਤਾਂ ਗੱਲ।
ਚੱਕ ਦੇਖੋ, ਆ ਬੱਕਰੀ ਦੇਖੋ ਜੀ।
ਲੈ।
ਬਸ ਠੀਕ ਆ, ਦੇਖ ਲਈ ਤਾਂ।
ਪਰ ਬੰਦੇ ਜੇ ਇਹ ਬੰਦਾ ਜਿਹਨੇ ਇਹਨਾਂ ਨੇ
ਭਾਈ ਫੋਨ ਤੇ ਚੜਾ ਲੈ, ਫੋਨ ਤੇ ਚੜਾ ਲੈ।
ਫੋਨ ਤੇ ਲੈ ਲੈ।
ਉਹ ਫੋਨ ਚ ਉਹ ਹੋਰ ਪਸ਼ੂ ਲੈ ਲੂ ਕੋਈ।
ਘੱਟ ਅੱਧੇ ਦੇ ਦੇ।
ਉਹ ਹੋਰ ਪਸ਼ੂ।
10,000 ਪਾ ਦੇ ਫੋਨ 'ਚ, ਸਾਨੂੰ ਨਗਦ ਚਾਹੀਦੇ ਨੇ, ਹੋਰ ਲੈ ਜਾਣਾ ਸਮਾਨ।
ਅਸੀਂ ਹੋਰ ਲੈ ਲਾਂਗੇ ਜਾਣ ਲੱਗੇ ਆ।
ਪੰਜ ਕੁ ਲੈ ਦੋ।
10,000 ਪਾ ਦੇ ਫੋਨ ਤੇ, ਬਾਕੀ ਦੇ ਦੇ।
ਅੱਜ ਕਿੱਥੇ ਆਗਾ? ਨਾ 14।
ਮੁੱਲਾਂਪੁਰ।
ਕੀ ਕਰੇਗਾ ਅੱਜ?
ਸੌਦੇ।
ਤੂੰ ਭਾਈ ਉਹ ਮਾਨ ਹੈ, ਨਹੀਂ ਤਾਂ ਮੈਂ ਤਾਂ ਤੈਨੂੰ ਨਾ ਦੇ ਦੂੰ, ਮੈंने ਉਹਨੇ ਹੋਇਆ।
ਥਾਪੀ ਦਾ ਲਾ ਗਿਆ ਨਹੀਂ, ਇਹ ਇਧਰ ਭੱਜ ਕੇ ਕਰਨਾ ਇਹ ਕਰਕੇ ਯਾਰ।
ਕਹਿੰਦਾ ਇਹ 10,000 ਦੀਆਂ ਮੇਰੇ ਤੋਂ ਲੈ ਲਓ, ਇਹਦੇ ਨਾਲ ਦੀਆਂ ਤੁਸੀਂ ਆਪ।
ਕਹਿੰਦਾ ਇਹ ਦੋ ਮੈਂ ਤੁਹਾਨੂੰ ਬੱਕਰੀਆਂ ਇਕੱਠੀਆਂ।
ਲੈ ਛੋੜ
ਗਣ ਲੈ ਆ ਪੈਸੇ ਗਣ ਲੈ।
5 ਲੱਖ ਰੁਪਇਆ ਲੈ ਇਹਦੇ ਨਾਲ 10 10 ਸਾਰੀਆਂ ਦੇ ਦੇ, ਕੋਈ ਛੋਟ ਨਹੀਂ, ਕੁਛ ਨਹੀਂ ਕਰਾਉਣਾ। ਇਹਦੇ ਨਾਲ ਦੀਆਂ 5 ਲੱਖ ਰੁਪਇਆ ਫੜ।
ਲੱਖ ਲੈ ਤੂੰ ਭਰਾ ਲੈ ਕੋਈ।
ਆਪਣੇ ਆਪ ਲੈ। ਇਸ ਲਈ
ਹੁਣ ਕਹਿੰਦੇ ਅਕਾਊਂਟ 'ਚ ਪਾ ਲਾ, 5 ਲੱਖ ਪਹਿਲਾਂ ਪਾ ਲਾ ਇਹਦੇ ਨਾਲ ਦੀ।
ਕਿਹਨੂੰ ਆਉਣਾ? ਕੁਝ ਹੋਣਾ ਇਹ।
ਨਾ ਸੁਣਾ ਦੀ ਪਤਾ।
ਇਹ ਵੀ ਲੈਣੀ ਹੈ।
ਦੁੱਗੀ ਪੱਠੇ ਵੀ ਲੈ ਲਾ।
ਚਲ।
ਲੈ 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 ਲੈ, ਮੁੱਲ ਕਰ ਲਾਂਗੇ, ਤੂੰ ਲੈ।
ਉਹ ਐ ਕਰ, ਕਈ ਕਈ ਪਾ ਲੈ ਇਹਦੇ ਵਿੱਚੋਂ।
ਗੱਭਣਾ ਹੈ ਵੀਰੇ, ਕਾਟੂ ਜੀ।
ਇਹ ਗੱਭਣ ਹੈ।
ਉਹ ਯਾਰ ਤੂੰ ਲੈਣਾ ਕੀ ਹੈ, ਕੁਛ ਮਰਜ਼ੀ ਕਰੇ ਯਾਰ।
ਨਹੀਂ, ਫੇਰ ਵੀ ਆਪਾਂ ਯਾਰ ਹੁਣ ਥੋੜੀ ਕੰਮ ਕਰਨਾ।
ਕਿੰਨੇ ਦਾ? ਹਾਂ।
ਗੱਭਣ ਤਾਂ ਉਹ ਵੀ ਨਹੀਂ ਕੱਢਦਾ।
ਉਹ ਐ ਕਿਹੜਾ ਕੰਮ ਆ ਯਾਰ ਇਹ? ਆ ਬੱਕਰੀ ਖੜੀ ਇੱਕ ਮਿੰਟ, ਆ ਬੱਕਰੀ ਵੱਢ ਕੇ ਪੈਸੇ ਪੂਰੇ ਕਰ ਲੂ। ਤੂੰ ਵੀ ਸਿਆਣਾ ਹੈ।
Final final.
Final ਕਰ, ਫਾਈਨਲ ਆਨਲਾਈਨ ਆਨਲਾਈਨ ਕਰ, ਆਨਲਾਈਨ।
ਲਿਖਾ ਲੈ ਮਸੀ ਲਿਖਾ।
ਬਸ ਚੱਲ।